ਬੀਤੀ ਰਾਤ ਇੱਕ ਪਾਸੇ ਜਿੱਥੇ ਪੂਰਾ ਦੇਸ਼ T20 ਵਿਸ਼ਵ ਕੱਪ ਜਿੱਤ ਜਾਣ ਤੋਂ ਬਾਅਦ ਦੇ ਵਿੱਚ ਖੁਸ਼ੀਆਂ ਮਨਾ ਰਿਹਾ ਸੀ, ਉੱਥੇ ਹੀ ਦੂਸਰੇ ਪਾਸੇ ਇੱਕ ਐਸੀ ਖਬਰ ਆਉਣ ਦੀ ਤਿਆਰੀ ਕਰੀ ਬੈਠੀ ਸੀ ਜਿਸ ਨੂੰ ਸੁਣਨ ਤੇ ਦੇਖਣ ਤੋਂ ਬਾਅਦ ਦੇ ਵਿੱਚ ਹਰ ਇੱਕ ਕ੍ਰਿਕਟ ਪ੍ਰੇਮੀ ਦਾ ਭਾਵੁਕ ਹੋ ਜਾਣਾ ਸੁਭਾਇਕੇ ਬਣਦਾ ਹੀ ਸੀ ਤੇ ਐਸਾ ਹੋਇਆ ਵੀ। ਦਰਅਸਲ ਜਦੋਂ ਭਾਰਤ ਦੀ ਟੀਮ ਦੇ ਵੱਲੋਂ ਇਹ ਵਿਸ਼ਵ ਕੱਪ ਜਿੱਤ ਕੇ ਖਿਤਾਬ ਆਪਣੇ ਨਾਮ ਕਰ ਲਿਆ ਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਦੋ ਖਿਡਾਰੀਆਂ ਨੇ ਐਸਾ ਐਲਾਨ ਕੀਤਾ ਜਿਸ ਤੋਂ ਬਾਅਦ ਦੇ ਵਿੱਚ ਹਰ ਇੱਕ ਕ੍ਰਿਕਟ ਨੂੰ ਚਾਹੁਣ ਵਾਲੇ ਦੇ ਦਿਲ ਦੇ ਵਿੱਚ ਗਮ ਪਸਰ ਗਿਆ, ਹਰ ਇੱਕ ਬੰਦਾ ਗਮਗੀਨ ਹੁੰਦਾ ਦਿਖਾਈ ਦਿੱਤਾ। ਬਾਰਬਾਡੋਸ 'ਚ ਖੇਡੇ ਗਏ T20 ਵਿਸ਼ਵ ਕੱਪ ਦੇ ਫਾਈਨਲ ਮੁਕਾਬਲੇ 'ਚ ਭਾਰਤ ਨੇ ਦੱਖਣੀ ਅਫਰੀਕਾ ਨੂੰ ਬੇਹੱਦ ਰੋਮਾਂਚਕ ਅੰਦਾਜ਼ 'ਚ 7 ਦੌੜਾਂ ਦੇ ਨਾਲ ਹਰਾ ਕੇ ਟਰਾਫੀ ਦੇ ਉੱਤੇ ਕਬਜ਼ਾ ਕਰ ਲਿਆ ਤੇ ਇਸ ਜਿੱਤ ਕਾਰਨ ਜਿੱਥੇ ਪੂਰੇ ਦੇਸ਼ 'ਚ ਜਸ਼ਨ ਦਾ ਮਾਹੌਲ ਹੈ, ਉੱਥੇ ਹੀ ਭਾਰਤੀ ਟੀਮ ਦੇ ਫੈਨਸ ਦੇ ਲਈ ਇੱਕ ਭਾਵੁਕ ਕਰਨ ਵਾਲੀ ਖਬਰ ਵੀ ਸਾਹਮਣੇ ਆ ਰਹੀ ਹੈ। ਵਿਸ਼ਵ ਕੱਪ ਫਾਈਨਲ ਮੁਕਾਬਲੇ 'ਚ ਜਿੱਤ ਦਰਜ ਕਰਨ ਤੋਂ ਬਾਅਦ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਵਿਰਾਟ ਕੋਹਲੀ ਨੇ ਮੈਚ ਜਿੱਤਣ ਮਗਰੋਂ ਕ੍ਰਿਕਟ ਦੇ ਇਸ ਛੋਟੇ ਫਾਰਮੈਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਪੋਸਟ ਮੈਚ ਪ੍ਰੈਜੈਂਟੇਸ਼ਨ 'ਚ ਕਿਹਾ ਕਿ ਇਹ ਉਹਨਾਂ ਦਾ ਆਖਰੀ T20 ਮੁਕਾਬਲਾ ਸੀ। ਫਾਈਨਲ ਜਿੱਤਣ ਤੋਂ ਬਾਅਦ ਕੋਹਲੀ ਨੇ ਕਿਹਾ, ਇਹ ਮੇਰਾ ਆਖਰੀ T20 ਵਿਸ਼ਵ ਕੱਪ ਸੀ। ਇਹ ਉਹੀ ਸੀ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਸੀ। ਇੱਕ ਦਿਨ ਤੁਹਾਨੂੰ ਲੱਗਦਾ ਕਿ ਤੁਸੀਂ ਦੌੜਾਂ ਨਹੀਂ ਬਣਾ ਸਕਦੇ ਤੇ ਫਿਰ ਸਿਰਫ ਇੱਕੋ ਮੌਕਾ ਬਣਦਾ ਹੈ, ਹੁਣ ਜਾਂ ਫਿਰ ਕਦੇ ਨਹੀਂ ਵਰਗੀ ਸਥਿਤੀ ਬਣ ਜਾਂਦੀ ਹੈ। ਭਾਰਤ ਦੇ ਲਈ ਇਹ ਮੇਰਾ ਆਖਰੀ T20 match ਹੈ। ਅਸੀਂ ਉਹ ਕੱਪ ਨੂੰ ਆਪਣੇ ਹੱਥਾਂ ਦੇ ਵਿੱਚ ਚੁੱਕਣਾ ਚਾਹੁੰਦੇ ਸੀ ਤੇ ਇਹੀ ਗੱਲ ਸੱਚ ਹੋ ਗਈ ਹੈ। ਉਹਨਾਂ ਅੱਗੇ ਕਿਹਾ ਕਿ ਅਗਲੀ ਪੀੜ੍ਹੀ ਦੇ ਲਈ T20 ਖੇਡ ਨੂੰ ਅੱਗੇ ਲਿਜਾਣ ਦਾ ਸਮਾਂ ਆ ਗਿਆ। ਉਹਨਾਂ ਦੇ ਸੰਨਿਆਸ ਦੀ ਖਬਰ ਦੇ ਝਟਕੇ 'ਚੋਂ ਹਾਲੇ ਪ੍ਰਸ਼ੰਸਕ ਨਿਕਲੇ ਵੀ ਨਹੀਂ ਸੀ ਕਿ ਕੁਝ ਦੇਰ ਬਾਅਦ ਹੀ ਇੱਕ ਹੋਰ ਖਬਰ ਸਾਹਮਣੇ ਆ ਗਈ ਜਿਹਨੇ ਲੱਖਾਂ ਕਰੋੜਾਂ ਪ੍ਰਸ਼ੰਸਕਾਂ ਦੇ ਦਿਲ ਗਮਗੀਨ ਕਰ ਦਿੱਤੇ। ਅਸਲ 'ਚ ਕੋਹਲੀ ਤੋਂ ਬਾਅਦ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਵੀ ਸੰਨਿਆਸ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ, ਅਲਵਿਦਾ ਕਹਿਣ ਦਾ ਇਹ ਤੋਂ ਵਧੀਆ ਸਮਾਂ ਨਹੀਂ ਹੋ ਸਕਦਾ। ਇਹ ਮੇਰਾ ਆਖਰੀ ਮੁਕਾਬਲਾ ਸੀ। ਮੈਂ ਇਸ ਫਾਰਮੈਟ ਦੇ ਵਿੱਚ ਬਹੁਤ ਇੰਜੋਏ ਕੀਤਾ। ਇਸ ਦੌਰਾਨ ਮੈਦਾਨ ਤੇ ਬਿਤਾਇਆ ਇੱਕ ਇੱਕ ਪਲ ਬਹੁਤ ਹੀ ਪਿਆਰਾ ਹੈ। ਮੈਂ ਬਸ ਇਹੀ ਚਾਹੁੰਦਾ ਸੀ ਕਿ ਮੈਂ ਕੱਪ ਜਿੱਤਣਾ ਹੈ ਤੇ ਜੋ ਅਸੀਂ ਜਿੱਤ ਵੀ ਲਿਆ। ਇਸ ਤੋਂ ਬਾਅਦ ਉਹ ਭਾਵੁਕ ਹੁੰਦੇ ਅੱਗੇ ਵਧ ਗਏ। ਜ਼ਿਕਰ ਖਾਸ ਹੈ ਕਿ ਰੋਹਿਤ 2007 ਦੀ ਵਿਸ਼ਵ ਕੱਪ ਜੇਤੂ ਭਾਰਤੀ ਟੀਮ ਦਾ ਹਿੱਸਾ ਵੀ ਰਹੇ ਸੀ। ਉਹਨਾਂ ਨੇ ਭਾਰਤੀ ਕ੍ਰਿਕਟ ਟੀਮ 'ਚ ਰਹਿੰਦੇ ਆਪਣਾ ਪਹਿਲਾ T20 ਵਿਸ਼ਵ ਕੱਪ ਵੀ ਜਿੱਤਿਆ ਸੀ ਤੇ ਹੁਣ ਆਖਰੀ ਵੀ ਜਿੱਤਿਆ। ਹਾਲਾਂਕਿ ਉਹ ਦੇਸ਼ ਦੇ ਲਈ ਵਨਡੇ ਤੇ ਟੈਸਟ ਕ੍ਰਿਕਟ ਦਾ ਹਿੱਸਾ ਬਣੇ ਰਹਿਣਗੇ। ਰੋਹਿਤ ਸ਼ਰਮਾ ਆਪਣੇ ਹਮਲਾਵਰ ਰੁਖ ਦੇ ਕਾਰਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ ਤੇ ਉਹਨਾਂ ਦੀ ਗਿਣਤੀ ਦੁਨੀਆ ਦੇ ਸਭ ਤੋਂ ਖਤਰਨਾਕ ਬੱਲੇਬਾਜ਼ਾਂ 'ਚ ਕੀਤੀ ਜਾਂਦੀ ਹੈ। ਉਹਨਾਂ ਦੇ ਸੰਨਿਆਸ ਤੋਂ ਬਾਅਦ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਦੇ ਲਈ ਇਸ ਛੋਟੇ ਫਾਰਮੈਟ 'ਚ ਉਹਨਾਂ ਦੀ ਕਮੀ ਨੂੰ ਪੂਰਾ ਕਰ ਸਕਣਾ ਬਹੁਤ ਔਖਾ ਰਹੇਗਾ।